ਕੁਝ ਸ਼ਰਾਰਤੀ ਲੋਕ ਜਿਹੜੇ ਆ, ਬਾਬਾ ਮੇਜਰ ਸਿੰਘ ਜੀ ਦਾ ਨਾਮ ਬਦਨਾਮ ਕਰਨਾ ਚਾਹੁੰਦੇ ਆ, ਕਾਫੀ ਲੰਬੇ ਸਮੇਂ ਤੋਂ ਅਜਿਹੀਆਂ ਕਾਰਵਾਈਆਂ ਕਰ ਰਹੇ ਆ, ਉਹਨਾਂ ਨੂੰ ਮੈਂ ਸਖਤ ਚੇਤਾਵਨੀ ਦਿੰਦਾ ਕਿ ਤੁਹਾਨੂੰ ਪੁਰਾਤਨ ਮਰਜ਼ਾਦਾ ਦੇ ਅਨੁਸਾਰ ਸੋਧਾ ਲਾਇਆ ਜਾਏਗਾ। ਕਿ ਅੱਜ ਲਗਭਗ 2-2:30 ਵਜੇ ਦੇ ਕਰੀਬ ਕੋਈ ਮਤਲਬ ਸਿੰਘ ਜਿਹੜੇ ਸੀਗੇ, ਉਹ ਕਾਲੇ ਸਿੰਘਾਂ ਦੇ ਵਿੱਚ ਬਾਬਾ ਮੇਜਰ ਸਿੰਘ ਜੀ ਦੇ ਨਾਂ ਤੇ ਪੈਸੇ ਮੰਗਦੇ ਦੇਖੇ ਗਏ ਵੀ ਘੋੜਿਆਂ ਦਾ ਉਤਾਰਾ ਜਿਹੜਾ ਪੜਾਓ ਹੈ, ਉਹ ਕਾਲੇ ਸਿੰਘਾਂ ਦੇ ਵਿੱਚ ਮਤਲਬ ਉਤਰਿਆ। ਇੱਕ ਗੱਲ ਮੈਂ ਲੋਕਾਂ ਨੂੰ ਕਲੀਅਰ ਕਰ ਦੇਣੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਸਾਡੇ ਘੋੜਿਆਂ ਦਾ ਪੜਾਓ ਹੁੰਦਾ, ਉੱਥੇ ਅਸੀਂ ਲੋਕਾਂ ਕੋਲੋਂ ਪੈਸੇ ਨਹੀਂ ਸਾਡੇ ਜਥੇਦਾਰਾਂ ਵੱਲੋਂ ਮੰਗੇ ਜਾਂਦੇ। ਸਿਰਫ ਤੇ ਸਿਰਫ ਘੋੜਿਆਂ ਦੇ ਲਈ ਚਾਰੇ ਦੀ ਗੱਲ, ਤੂੜੀ ਦੀ ਗੱਲ ਕੀਤੀ ਜਾ ਸਕਦੀ ਹੈ। ਜਿਹੜੇ ਵੀ ਅਜਿਹੇ ਲੋਕ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਕੋਈ ਬਾਬਾ ਮੇਜਰ ਸਿੰਘ ਜੀ ਦੇ ਨਾਂ ਤੇ, ਕੋਈ ਸਾਡੀਆਂ ਰੰਗਰੇਟਾ ਪੰਥ ਦੀਆਂ ਜਥੇਬੰਦੀਆਂ ਦੇ ਨਾਂ ਤੇ ਕੋਈ ਪੈਸੇ ਮੰਗਦਾ ਆ, ਤੇ ਫੌਰੀ ਤੌਰ ਤੇ ਜਾਂ ਬਾਬਾ ਮੇਜਰ ਸਿੰਘ ਜੀ ਨਾਲ ਜਾਂ ਮੇਰੇ ਨਾਲ ਜਾਂ ਸਾਡੇ ਅਹੁਦੇਦਾਰਾਂ ਨਾਲ, ਮੁਖੀਆਂ ਨਾਲ ਗੱਲ ਕੀਤੀ ਜਾ ਸਕਦੀ ਆ। ਮੇਰਾ ਨੰਬਰ 9815542144। ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਂ ਸਖਤ ਚੇਤਾਵਨੀ ਦਿੰਦਾ ਬਤੌਰੇ 11 ਨਿਹੰਗ ਸਿੰਘ ਜਥੇਬੰਦੀਆਂ ਭਾਰਤ ਦਾ ਚੇਅਰਮੈਨ ਕਿ ਉਹ ਬਾਜ਼ ਆਉਣ, ਕਿਉਂਕਿ ਕੁਝ ਸ਼ਰਾਰਤੀ ਲੋਕ ਜਿਹੜੇ ਆ, ਬਾਬਾ ਮੇਜਰ ਸਿੰਘ ਜੀ ਦਾ ਨਾਮ ਬਦਨਾਮ ਕਰਨਾ ਚਾਹੁੰਦੇ ਆ। ਉਹ ਕੁਝ ਸ਼ਰਾਰਤੀ ਅਨਸਰ ਕਾਫੀ ਲੰਬੇ ਸਮੇਂ ਤੋਂ ਅਜਿਹੀਆਂ ਕਾਰਵਾਈਆਂ ਕਰ ਰਹੇ ਆ ਤੇ ਸਾਡਾ ਕੋਈ ਵੀ ਜਿਹੜਾ ਸਿੰਘ ਆ, ਉਹ ਇਸ ਤਰ੍ਹਾਂ ਨਾਲ ਜਾ ਕੇ ਮੰਗਦਾ ਨਹੀਂਗਾ। ਅੱਜ ਕਾਲੇ ਸਿੰਘਾਂ ਦੇ ਵਿੱਚ 2-2:30 ਵਜੇ ਦੇ ਕਰੀਬ ਜਿਹੜੇ ਕੁਝ ਸਿੰਘ ਮੋਟਰਸਾਈਕਲਾਂ ਤੇ ਆਏ ਤੇ ਬਾਬਾ ਮੇਜਰ ਸਿੰਘ ਜੀ ਦੇ ਨਾਂ ਤੇ ਪੈਸੇ ਮੰਗ ਰਹੇ ਸੀ, ਉਹਨਾਂ ਨੂੰ ਮੈਂ ਸਖਤ ਚੇਤਾਵਨੀ ਦਿੰਦਾ ਕਿ ਤੁਹਾਨੂੰ ਪੁਰਾਤਨ ਮਰਜ਼ਾਦਾ ਦੇ ਅਨੁਸਾਰ ਸੋਧਾ ਲਾਇਆ ਜਾਏਗਾ ਅਗਰ ਕੋਈ ਫੜ ਲਿਆ ਤਾਂ। ਇਹ ਮੇਰੀ ਗੱਲ ਨੂੰ ਨੋਟ ਕਰ ਲਿਆ ਜਾਵੇ। ਮੈਂ ਬਲਬੀਰ ਸਿੰਘ ਚੀਮਾ, ਸੂਬਾ ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ।